ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Mehraj Rasoi channel ਤੇ। ਕਿੱਦਾਂ ਜੀ ਸਾਰੇ ਠੀਕ ਠਾਕ ਹੋ? ਵਧੀਆ, ਅਸੀਂ ਵੀ ਵਧੀਆ ਜੀ। ਤੇ ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਜੀ। Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਮੱਠੀਆਂ। ਤੇ ਇਹ ਆਮ ਹੀ ਜਿਹੜੀਆਂ ਦੁਕਾਨ ਤੋਂ ਬੱਚੇ ਲਿਆਉਂਦੇ ਆ, 1 ਰੁਪਏ ਦੀ ਮੱਠੀ ਆਉਂਦੀ ਹੈ ਛੋਟੀ ਜਿਹੀ, ਉਹ ਮੱਠੀਆਂ ਆਪਾਂ ਬਣਾਉਣ ਲੱਗੇ ਹਾਂ। 2 ਕੱਪ ਆਪਾਂ ਮੈਦਾ ਲੈ ਲਿਆ ਸੀਗਾ ਤੇ ਉਹਦੇ ਵਿੱਚ ਸਵਾਦ ਦੇ ਹਿਸਾਬ ਨਾਲ ਲੂਣ ਪਾ ਲਿਆ ਸੀਗਾ, ਥੋੜ੍ਹੀ ਜਿਹੀ ਮਲ ਕੇ ਆਪਾਂ ਅਜਵਾਇਣ ਪਾਈ ਹੈ ਤੇ ਥੋੜ੍ਹਾ ਜਿਹਾ ਆਪਾਂ ਰਿਫਾਇੰਡ ਪਾਇਆ ਸੀ ਇਹਨੂੰ ਮੋਇਨ ਦੇਣ ਵਾਸਤੇ। ਤੇ ਹੁਣ ਪਾਣੀ ਪਾ ਕੇ ਆਟਾ ਜਿਹੜਾ ਗੁੰਨ ਲਿਆ। ਆਟਾ ਤੁਸੀਂ ਥੋੜ੍ਹਾ ਜਿਹਾ ਆਮ ਆਟੇ ਨਾਲੋਂ ਕਾੜਾ ਰੱਖਣਾ, ਜ਼ਿਆਦਾ ਨਹੀਂ ਕਰਨਾ ਕਾੜਾ, ਤੇ ਥੋੜ੍ਹਾ ਜਿਹਾ ਰੱਖਣਾ। ਤੇ ਆਟਾ ਆਪਾਂ ਰੱਖਤਾ ਹੁਣ 10 ਮਿੰਟ ਸੈੱਟ ਹੋਣ ਵਾਸਤੇ। ਤੇ ਇੱਧਰ ਆਪਾਂ ਤਿਆਰੀ ਕਰ ਲੈਂਦੇ ਹਾਂ ਜੀ। ਕੜਾਹੀ ਦੇ ਵਿੱਚ ਆਪਾਂ ਰਿਫਾਇੰਡ ਤੇਲ ਪਾ ਦਿੱਤਾ ਤੇ ਇਹ ਰਿਫਾਇੰਡ ਤੇਲ ਦੇ ਵਿੱਚ ਜ਼ਿਆਦਾ ਵਧੀਆ ਬਣਦੀਆਂ, ਬਾਕੀ ਤੁਸੀਂ ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹੋ, ਘਿਓ ਵੀ ਪਾ ਸਕਦੇ ਹੋ ਜੇ ਤੁਸੀਂ ਪਸੰਦ ਕਰਦੇ ਹੋ। ਤੇ ਲਓ ਜੀ, ਇੱਧਰ ਆਟਾ ਵੀ ਆਪਣਾ ਸੈੱਟ ਹੋ ਗਿਆ ਤੇ ਹੁਣ ਇਹਨੂੰ ਥੋੜ੍ਹਾ ਜਿਹਾ ਮਲ ਲੈਂਦੇ ਹਾਂ ਆਪਾਂ ਆਟੇ ਨੂੰ, ਤਾਂ ਕਿ ਥੋੜ੍ਹਾ ਜਿਹਾ ਹੋਰ ਸੈੱਟ ਹੋ ਸਕੇ ਇਹ ਤੇ ਮੱਠੀਆਂ ਜਿਹੜੀਆਂ ਆਪਣੇ ਫਿਰ ਵਧੀਆ ਬਣਨਗੀਆਂ। ਤੇ ਲਓ ਜੀ, ਹੁਣ ਆਪਾਂ ਇਹਦੇ 3 ਪੇੜੇ ਕਰ ਲਏ ਆ ਆਟੇ ਦੇ। ਤੇ ਜੇ ਤੁਹਾਡਾ ਰੋਲਿੰਗ ਬੋਰਡ ਵੱਡਾ ਹੋਇਆ ਤਾਂ ਤੁਸੀਂ 2 ਪੇੜੇ ਕਰ ਲਿਓ, ਤੇ ਬਸ ਬੋਰਡ ਦੇ ਹਿਸਾਬ ਨਾਲ ਪੇੜੇ ਆ ਤੁਸੀਂ ਕਰ ਲਿਓ। ਰੋਟੀ ਆ ਜਿਹੜੀ ਇਹਦੀ ਬਿਲਕੁਲ ਪਤਲੀ ਵੇਲਣੀ ਆਪਾਂ, ਆਮ ਰੋਟੀ ਨਾਲੋਂ ਬਿਲਕੁਲ ਪਤਲੀ ਜਮਾਂ ਵੇਲਣੀ ਹੈਗੀ ਆ, ਮੋਟੀ ਨਹੀਂ ਵੇਲਣੀ ਫਿਰ, ਨਹੀਂ ਤਾਂ ਮੱਠੀਆਂ ਜਿਹੜੀਆਂ ਆਪਣੇ ਵਧੀਆ ਨਹੀਂ ਬਣਨੀਆਂ ਤੇ ਕੱਚੀਆਂ ਰਹਿ ਜਾਣਗੀਆਂ ਅੰਦਰੋਂ। ਤੇ ਜਮਾਂ ਬਿਲਕੁਲ ਪਤਲੀ ਜਿਵੇਂ ਮੱਠੀਆਂ ਆਪਾਂ ਲਿਆਉਂਦੇ ਹਾਂ ਨਾ, ਕ੍ਰਿਸਪੀ ਹੁੰਦੀਆਂ, ਉੱਦਾਂ ਦੀਆਂ ਬਣਾਉਣੀਆਂ ਆਪਾਂ, ਬਿਲਕੁਲ ਪਤਲੀਆਂ ਪਤਲੀਆਂ ਹੁੰਦੀਆਂ ਉਹ ਮੱਠੀਆਂ ਜਿਹੜੀਆਂ ਆਪਾਂ ਬਾਜ਼ਾਰ 'ਚੋਂ ਲਿਆਉਂਦੇ ਹਾਂ। ਤੇ ਲਓ ਜੀ, ਇਸ ਤਰ੍ਹਾਂ ਆਪਾਂ ਬੋਰਡ ਦੇ ਉੱਪਰ ਵੀ ਥੋੜ੍ਹਾ ਜਿਹਾ ਲਾ ਲਿਆ ਸੀਗਾ ਤੇਲ ਤੇ ਥੋੜ੍ਹਾ ਜਿਹਾ ਲਾ ਲਿਆ ਵੇਲਣੇ ਨੂੰ। ਤੇ ਚਾਹੋ ਤੁਸੀਂ ਸੁੱਕਾ ਆਟਾ ਵੀ ਲਾ ਸਕਦੇ ਹੋ, ਪਰ ਸੁੱਕੇ ਆਟੇ ਨਾਲ ਨਾ ਥੋੜ੍ਹਾ ਜਿਹਾ ਤੇਲ ਆ ਜਿਹੜਾ ਕਾਲਾ ਹੋ ਜਾਂਦਾ, ਕਿਉਂਕਿ ਉਹ ਸੁੱਕਾ ਆਟਾ ਜਿਹੜਾ ਤੇਲ 'ਚ ਜਾ ਕੇ ਸੜ ਜਾਂਦਾ, ਤੇਲ ਨੂੰ ਕਾਲਾ ਕਰ ਦਿੰਦਾ। ਤਾਂ ਕਰਕੇ ਮੈਂ ਸੁੱਕਾ ਆਟਾ ਘੱਟ ਲਾਉਂਦੀ ਹੁੰਦੀ ਹਾਂ ਤੇ ਇਸ ਤਰ੍ਹਾਂ ਘਿਓ ਲਾ ਕੇ ਵੇਲ ਲਈਦੀ ਹੈ। ਤੇ ਦੇਖੋ ਵਧੀਆ ਵੇਲੀ ਜਾਂਦੀ ਹੈ ਇੱਦਾਂ ਵੀ ਘਿਓ ਲਾ ਕੇ, ਤੇਲ ਲਾ ਲਓ, ਘਿਓ ਲਾ ਲਓ, ਤੁਸੀਂ ਜੋ ਵੀ ਵਰਤਦੇ ਹੋ। ਤੇ ਵੇਲਣੀ ਰੋਟੀ ਆਪਾਂ ਬਿਲਕੁਲ ਪਤਲੀ ਆ, ਦੇਖੋ ਇੱਦਾਂ ਕਾਗਜ਼ ਵਰਗੀ ਦੇਖ ਸਕਦੇ ਹੋ ਤੁਸੀਂ। ਪੇੜਾ ਆਪਣਾ ਆਮ ਹੀ ਸੀਗਾ, ਜਿੱਡੀ ਕੁ ਆਪਾਂ ਰੋਟੀ ਬਣਾਉਂਦੇ ਹਾਂ ਨਾ, ਉਦੋਂ ਥੋੜ੍ਹਾ ਜਿਹਾ ਵੱਡਾ ਸੀਗਾ। ਤੇ ਕਿੱਡਾ ਵੇਲ ਕੇ ਆਪਾਂ ਰੋਟੀ ਬਣਾ ਲਈ ਹੈ ਇਹਦੀ। ਤੇ ਹੁਣ ਆਪਾਂ ਉੱਡੇ ਕੁ ਪੇੜੇ ਦੀ ਰੋਟੀ ਛੋਟੀ ਬਣਦੀ ਆ ਆਪਣੇ, ਤੇ ਇੰਨਾ ਵੇਲਣਾ ਇਹਨੂੰ ਆਪਾਂ। ਤੇ ਹੁਣ ਆਪਾਂ ਕੋਈ ਵੀ ਇਹ ਤਿੱਖੀ ਚੀਜ਼ ਲੈ ਲੈਣੀ ਹੈ, ਕਾਂਟਾ ਵਗੈਰਾ ਆਮ ਹੀ ਹੁੰਦੇ ਆਪਣੇ ਘਰੇ, ਇਹਦੇ ਨਾਲ ਇਸ ਤਰ੍ਹਾਂ ਗਲੀਆਂ ਕਰ ਦੇਣੀਆਂ ਇਹਦੇ ਵਿੱਚ, ਕਿਉਂਕਿ ਫਿਰ ਇਹ ਫੁੱਲ ਨਾ ਜਾਣ। ਜੇ ਆਪਾਂ ਉੱਦਾਂ ਹੀ ਪਾ ਦਈਆਂ ਕੱਟ ਕੇ ਤਾਂ ਫਿਰ ਇਹ ਫੁੱਲ ਜਾਣਗੀਆਂ, ਇਹਨਾਂ ਦੇ ਗੋਲ ਗੱਪੇ ਬਣ ਜਾਣਗੇ ਤੇ ਮੱਠੀ ਆ ਜਿਹੜੀ ਕ੍ਰਿਸਪੀ ਨਹੀਂ ਬਣਨੀ, ਵਧੀਆ ਨਹੀਂ ਬਣਨੀ।
ਤੇ ਕੋਈ ਇਸ ਤਰ੍ਹਾਂ ਦਾ ਤੁਸੀਂ ਲੈ ਲਿਓ, ਤੁਹਾਡੇ ਕੋਲ ਕਟਰ ਹੋਇਆ ਤਾਂ ਉਹ ਵੀ ਵਧੀਆ। ਤੇ ਮੇਰੇ ਕੋਲ ਕਟਰ ਨਹੀਂ ਸੀਗਾ ਤੇ ਮੈਂ ਲੂਣਦਾਨੀ ਸੀਗੀ ਸਾਡੀ ਪੁਰਾਣੀ, ਉਹਦੀਆਂ ਕੌਲੀਆਂ ਜਿਹੀਆਂ। ਤੇ ਕੋਈ ਵੀ ਇਸ ਤਰ੍ਹਾਂ ਦਾ ਤੁਸੀਂ ਕੜਾ ਵਗੈਰਾ, ਕੋਈ ਤੁਹਾਡੇ ਕੋਲ ਤਿੱਖੀ ਚੀਜ਼ ਕੋਈ ਵੀ ਗੋਲ ਹੋਵੇ, ਇਸ ਤਰ੍ਹਾਂ ਦਾ ਢੱਕਣ ਹੁੰਦਾ ਕਈ ਵਾਰ ਕੋਈ, ਹੈ ਨਾ, ਉਹਦੇ ਨਾਲ ਤੁਸੀਂ ਕੱਟ ਲਿਓ ਮੱਠੀਆਂ, ਵੱਡੀਆਂ ਛੋਟੀਆਂ ਆਪਦੀ ਪਸੰਦ ਦੀਆਂ। ਆਪਾਂ ਨੋਰਮਲੀ ਕੱਟੀਆਂ ਜਿੱਡੀਆਂ ਜਿੱਡੀਆਂ ਹੁੰਦੀਆਂ ਆਮ ਆਪਾਂ ਬਾਜ਼ਾਰ 'ਚੋਂ ਲਿਆਉਂਦੇ ਹਾਂ, ਛੋਟੀਆਂ ਹੀ ਹੁੰਦੀਆਂ ਉਹ, ਐਡੀਆਂ ਐਡੀਆਂ ਹੀ ਨਾਪ ਹੁੰਦਾ ਉਹਨਾਂ ਦਾ। ਤੇ ਤੁਸੀਂ ਬਾਕੀ ਸ਼ੇਪ ਕੋਈ ਵੀ ਦੇ ਸਕਦੇ ਹੋ, ਤੇ ਅਲੱਗ ਅਲੱਗ ਆਪਦੇ ਬੱਚਿਆਂ ਦੀ ਪਸੰਦ ਦੀ ਸ਼ੇਪ ਕੋਈ ਵੀ ਤੁਸੀਂ ਦੇ ਸਕਦੇ ਹੋ ਨਾ। ਤੇ ਆਪਾਂ ਗੋਲ ਹੀ ਕੱਟੀਆਂ। ਤੇ ਲੋ ਜੀ, ਹੁਣ ਆਪਾਂ ਉਹ ਇੱਕ ਕੰਪਲੀਟ ਕਰ ਦਿੱਤਾ ਕੱਟ ਕੇ। ਤੇ ਹੁਣ ਆਪਾਂ ਦੂਸਰਾ ਪੇੜਾ ਜਿਹੜਾ ਵੇਲ ਲੈਂਦੇ ਆ, ਬਿਲਕੁਲ ਉਸ ਤਰ੍ਹਾਂ ਹੀ ਜਿੱਦਾਂ ਪਹਿਲਾਂ ਵੇਲਿਆ ਆਪਾਂ, ਉਨਾ ਹੀ ਪਤਲਾ ਵੇਲਣਾ ਇਹਨੂੰ ਵੀ। ਤੇ ਉੱਦਾਂ ਹੀ ਆਪਾਂ ਸਾਰੀਆਂ ਇਹ ਮੱਠੀਆਂ ਜਿਹੜੀਆਂ ਕੱਟ ਕੇ ਤਿਆਰ ਕਰ ਲੈਣੀਆਂ। ਤੇ ਉਧਰ ਤੇਲ ਆ ਜਿਹੜਾ ਆਪਣਾ ਗਰਮ ਧਰਿਆ ਹੋਇਆ ਸਿਮ ਤੇ। ਤੇ ਤੇਲ ਆ ਜਿਹੜਾ ਜ਼ਿਆਦਾ ਗਰਮ ਨਹੀਂ ਕਰਨਾ ਹੈਗਾ, ਕਿਉਂਕਿ ਜੇ ਇੱਕ ਵਾਰ ਆਪਾਂ ਜ਼ਿਆਦਾ ਗਰਮ ਤੇਲ ਕਰ ਲਿਆ ਤੇ ਫਿਰ ਇਹ ਪਾਉਣ ਸਾਰ ਹੀ ਉੱਪਰੋਂ ਸੜ ਜਾਣਗੀਆਂ ਤੇ ਵਿੱਚੋਂ ਕੱਚੀਆਂ ਰਹਿ ਜਾਣਗੀਆਂ। ਤੇ ਇਹਨਾਂ ਨੂੰ ਆਪਾਂ ਬਿਲਕੁਲ ਸਲੋ ਅੱਗ ਤੇ ਸੇਕਣਾ ਹੈਗਾ। 7 ਤੋਂ 8 ਮਿੰਟ ਲੱਗ ਜਾਂਦੇ ਆ ਇੱਕ ਪੂਰ ਸੇਕਣ ਤੇ। ਤੇ ਫਿਰ ਇਹ ਅੰਦਰ ਤੱਕ ਵਧੀਆ ਸਿੱਕ ਜਾਂਦੀਆਂ ਨੇ, ਕ੍ਰਿਸਪੀ ਹੋ ਜਾਂਦੀਆਂ, ਕਰੰਚੀ, ਜਿੱਦਾਂ ਦੀਆਂ ਆਪਾਂ ਬਾਜ਼ਾਰ 'ਚੋਂ ਲਿਆਉਂਦੇ ਉੱਦਾਂ ਦੀਆਂ ਹੀ ਬਣਦੀਆਂ ਫਿਰ। ਤੇ ਐਂਡ ਤੇ ਆਪਾਂ ਜਦੋਂ ਪਤਾ ਵੀ ਹੁਣ ਇਹ ਪੱਕ ਚੱਲੀਆਂ ਤੇ ਤੇਲ ਆ ਜਿਹੜਾ ਆਪਣਾ ਬਬਲ ਆਉਣੋਂ ਹਟ ਗਏ, ਹੈ ਨਾ, ਨਹੀਂ ਤੇਲ ਦੇ ਵਿੱਚ ਬਬਲ ਆਈ ਜਾਂਦੇ ਹੁੰਦੇ ਜਿੰਨਾ ਚਿਰ ਚੀਜ਼ ਕੱਚੀ ਹੋਵੇ। ਤੇਲ ਜਦੋਂ ਜਮਾਂ ਸ਼ਾਂਤ ਹੋ ਜਾਏ ਤੇ ਫਿਰ ਚੀਜ਼ ਆ ਜਿਹੜੀ ਪੱਕ ਜਾਂਦੀ ਹੁੰਦੀ ਹੈ। ਤੇ ਫਿਰ ਉਦੋਂ ਆਪਾਂ ਗੈਸ ਆ ਜਿਹੜਾ ਤੇਜ਼ ਕਰ ਦੇਣਾ, ਤਾਂ ਕਿ ਫਿਰ ਉਦੋਂ ਜੇ ਆਪਾਂ ਸਲੋ ਰੱਖਿਆ ਤਾਂ ਫਿਰ ਜਦੋਂ ਪੱਕ ਗਈ ਚੀਜ਼ ਆਪਾਂ ਬਾਹਰ ਕੱਢਾਂਗੇ ਤੇ ਵਿੱਚ ਤੇਲ ਆ ਜਾਊਗਾ ਉਹਦੇ। ਤੇ ਜੇ ਤੁਸੀਂ ਤੇਜ਼ ਕਰ ਦੋਗੇ ਅੱਗ ਨੀਚੇ ਜਮਾਂ ਐਂਡ ਤੇ, ਤੇ ਫਿਰ ਤੇਲ ਆ ਜਿਹੜਾ ਇਹਦੇ ਵਿੱਚ ਬਹੁਤ ਘੱਟ ਆਊਗਾ। ਤੇ ਇਸ ਤਰ੍ਹਾਂ ਤੁਸੀਂ ਮੱਠੀਆਂ ਜਿਹੜੀਆਂ ਬਣਾ ਸਕਦੇ ਹੋ ਜੀ, ਬਹੁਤ ਹੀ ਵਧੀਆ ਘਰੇ ਬਣਦੀਆਂ। ਤੇ ਕਿਉਂਕਿ ਬੱਚੇ ਆਮ ਹੀ, ਛੋਟੇ ਬੱਚੇ ਤਾਂ ਲਿਆਉਂਦੇ ਆ, ਹੈ ਨਾ, ਆਸ-ਪਾਸ ਆਪਣੇ ਦੁਕਾਨਾਂ ਹੁੰਦੀਆਂ ਨੇ, ਜਿਨ੍ਹਾਂ ਦੇ ਘਰਾਂ 'ਚ ਛੋਟੇ ਛੋਟੇ ਬੱਚੇ ਆ, ਆਮ ਹੀ ਦੁਕਾਨਾਂ ਤੋਂ ਲਿਆਉਂਦੇ ਆ ਇਹ ਚੀਜ਼। ਤੇ ਕਿਉਂਕਿ ਘਰੇ ਵੀ ਆਪਾਂ ਬਣਾ ਸਕਦੇ ਹਾਂ ਇਸ ਤਰ੍ਹਾਂ ਤੇ ਸਾਫ਼ ਸੁਥਰੇ ਤਰੀਕੇ ਨਾਲ। ਹੁਣ ਮੈਦਾ ਆਪਾਂ ਛਾਣ ਕੇ ਪਾਇਆ, ਮੇਰਾ ਛਾਣ ਕੇ ਰੱਖਿਆ ਹੁੰਦਾ ਡੱਬਿਆਂ ਦੇ ਵਿੱਚ ਵੇਸਣ, ਮੈਦਾ, ਸੂਜੀ। ਜਦੋਂ ਮੈਂ ਸੌਦੇ 'ਚ ਮੰਗਾਉਂਦੀ ਹਾਂ, ਮੈਂ ਉਦੋਂ ਛਾਣ ਕੇ ਰੱਖ ਲੈਂਦੀ ਹੁੰਦੀ ਹਾਂ। ਤੇ ਬਾਕੀ ਹੁਣ ਇਹ ਗਰਮੀ ਆ ਜਾਣੀ, ਇਹਦੇ ਵਿੱਚ ਕੀੜਾ ਵਗੈਰਾ ਲੱਗ ਜਾਂਦਾ, ਆਪਾਂ ਫਰਿੱਜ 'ਚ ਰੱਖ ਕੇ ਇਹਨਾਂ ਨੂੰ ਕੀੜੇ ਤੋਂ ਵੀ ਬਚਾ ਸਕਦੇ ਹਾਂ। ਮੈਦਾ, ਸੂਜੀ, ਵੇਸਣ ਗਰਮੀ ਗਰਮੀ ਮੈਂ ਡੱਬੇ ਚੱਕ ਕੇ ਫਰਿੱਜ ਦੇ ਵਿੱਚ ਰੱਖ ਦਿੰਦੀ ਹੁੰਦੀ ਹਾਂ ਤੇ ਇਹਦੇ ਵਿੱਚ ਕੀੜਾ ਨਹੀਂ ਆਉਂਦਾ ਹੈਗਾ ਫਿਰ ਫਰਿੱਜ ਦੇ ਵਿੱਚ। ਤੇ ਬਾਜ਼ਾਰ 'ਚੋਂ ਆਪਾਂ ਲਿਆਉਂਦੇ ਹਾਂ, ਪਤਾ ਨਹੀਂ ਕਿੱਦਾਂ ਕਿੱਦਾਂ ਹੁੰਦੀ ਹੈ ਨਾ ਚੀਜ਼, ਤੇ ਬੱਚੇ ਖਾਂਦੇ ਆ, ਫਿਰ ਬਿਮਾਰ ਹੋ ਜਾਂਦੇ ਆ। ਤੇ ਘਰੇ ਤੁਸੀਂ ਇਸ ਤਰ੍ਹਾਂ ਬਣਾ ਕੇ ਰੱਖੋ, ਇਹ ਖਰਾਬ ਨਹੀਂ ਹੁੰਦੀਆਂ ਕਿੰਨਾ ਟਾਈਮ। ਕੋਈ ਵੀ ਗੈਸਟ ਵਗੈਰਾ ਆਉਂਦੇ, ਉਹਨਾਂ ਨੂੰ ਵੀ ਆਪਾਂ ਚਾਹ ਨਾਲ ਦੇ ਸਕਦੇ ਹਾਂ, ਆਪ ਵੀ ਖਾ ਸਕਦੇ ਨਾ, ਬੱਚੇ ਵੀ ਖਾ ਸਕਦੇ ਆ।
ਤੇ ਲੋ ਜੀ, ਹੁਣ ਆਪਾਂ ਵੇਲ ਲਈਆਂ ਸੀਗੀਆਂ ਇੱਧਰ ਮੱਠੀਆਂ ਤੇ ਕੜਾਹੀ ਦੇ ਵਿੱਚ ਪਾਤੀਆਂ ਸੀਗੀਆਂ। ਤੇਲ ਆਪਣਾ ਜਿਹੜਾ ਗਰਮ ਸੀਗਾ, ਮੈਂ ਤੁਹਾਨੂੰ ਦੱਸਿਆ ਜ਼ਿਆਦਾ ਗਰਮ ਤੇਲ ਆ ਜਿਹੜਾ ਨਹੀਂ ਕਰਨਾ ਗਾ, ਤੇ ਠੀਕ ਠਾਕ ਜਿਹਾ ਗਰਮ ਸੀਗਾ। ਉਹਦੇ ਵਿੱਚ ਆਪਾਂ ਸੇਕਣ ਵਾਸਤੇ ਪਾ ਤੀਆਂ, ਉੱਧਰ ਸਿੱਕੀ ਜਾਂਦੀਆਂ, ਇੱਧਰ ਆਪਾਂ ਰਹਿੰਦੀਆਂ ਵੀ ਕੱਟੀ ਜਾਂਦੇ ਹਾਂ। ਤੇ ਦੋ ਪੇੜੇ ਆਪਾਂ ਕੱਟ ਲਏ ਸੀਗੇ ਤੇ ਇੱਕ ਰਹਿੰਦਾ ਸੀ। ਬਾਕੀ ਜਿਹੜਾ ਵਿੱਚੋਂ ਹੋਰ ਨਿਕਲਦਾ ਕੱਟੇ ਤੋਂ ਆਟਾ, ਉਹ ਵੀ ਆਪਾਂ ਨਾਲ ਹੀ ਮੋੜ ਕੇ ਤੇ ਪੇੜਾ ਬਣਾ ਕੇ ਉਹਦੇ ਵੀ ਮੱਠੀਆਂ ਕੱਟ ਲੈਣੀਆਂ। ਦੋ ਤਿੰਨ ਵਾਰੀ 'ਚ ਉੱਦਾਂ ਹੀ ਵੇਲ ਲੈਣਾ ਉਹਨੂੰ ਪੇੜੇ ਨੂੰ ਇਕੱਠਾ ਕਰਕੇ। ਤੇ ਦੇਖੋ ਹੁਣ ਇਹ ਸਿੱਕਣ ਦੇ ਬਿਲਕੁਲ ਐਂਡ ਤੇ ਸੀ ਤੇ ਸੇਕ ਆਪਾਂ ਜਿਹੜਾ ਤੇਜ਼ ਕਰ ਦਿੱਤਾ ਤੇ 2 ਮਿੰਟਾਂ 'ਚ ਹੀ ਸਿੱਕ ਗਈਆਂ ਇਹ ਤੇਜ਼ ਸੇਕ ਤੇ। ਤੇ ਤੇਲ ਵੀ ਇਹਨਾਂ ਦੇ ਵਿੱਚ ਬਿਲਕੁਲ ਨਹੀਂ ਆਊਗਾ ਜੇ ਇਸ ਤਰ੍ਹਾਂ ਤੁਸੀਂ ਸੇਕੋਗੇ। ਪਹਿਲਾਂ ਸਲੋ ਤੇ ਤੇ ਐਂਡ ਤੇ ਜਮਾਂ ਗੈਸ ਆ ਜਿਹੜਾ ਤੇਜ਼ ਕਰ ਦੋਗੇ। ਹੁਣ ਅੱਗ ਮੈਂ ਤੇਜ਼ ਕਰਤੀ ਸੀਗੀ ਤੇ ਦੇਖੋ ਜਮਾਂ ਸੁੱਕੀਆਂ ਸੁੱਕੀਆਂ, ਕੋਈ ਵੀ ਇਹਦੇ ਵਿੱਚ ਤੇਲ ਨਹੀਂ ਆਇਆ ਹੈਗਾ ਤੇ ਨਾਲੇ ਸੇਕੀਆਂ ਕਿੰਨੀਆਂ ਵਧੀਆ ਕ੍ਰਿਸਪੀ ਹੋ ਗਈਆਂ ਇਹ ਸੇਕ ਕੇ। ਤੇ ਹੁਣ ਆਪਾਂ ਹੋਰ ਆ ਜਿਹੜਾ ਪਾ ਦਿੰਦੇ ਆ ਪੂਰ। ਤੇ ਬਾਕੀ ਤੁਹਾਡੀ ਕੜਾਹੀ ਦੇ ਹਿਸਾਬ ਨਾਲ ਇੱਕ ਵਾਰੀ 'ਚ ਵੀ ਤੁਸੀਂ ਸਾਰੀਆਂ ਕੱਢ ਸਕਦੇ ਹੋ, ਹੈ ਨਾ। ਤੇ ਜੇ ਕੜਾਹੀ ਛੋਟੀ ਹੈ ਫਿਰ ਦੋ ਤਿੰਨ ਵਾਰੀ 'ਚ ਪੂਰ ਪਾ ਕੇ ਆਪਾਂ ਆਮ ਹੀ ਚੀਜ਼ਾਂ ਇਹ ਬਣਾਉਂਦੇ ਹੀ ਰਹਿੰਦੇ ਹਾਂ, ਹੈ ਨਾ, ਘਰਾਂ 'ਚ ਆਪਾਂ ਨੂੰ ਹਿਸਾਬ ਹੁੰਦਾ ਹੀ ਹੈ ਇੰਨਾ ਕੁ ਵੀ ਕਿੰਨੀ ਕੁ ਚੀਜ਼ ਕੜਾਹੀ ਦੇ ਵਿੱਚ ਆਉਂਦੀ ਹੈਗੀ ਹੈ। ਤੇ ਜੇ ਹੁਣ ਆਪਾਂ ਵੱਧ ਪਾ ਦਾਂਗੇ ਫਿਰ ਉਹ ਕੱਚੀਆਂ ਪੱਕੀਆਂ ਹੀ ਰਹਿ ਜਾਣਗੀਆਂ ਤੇ ਇਕਸਾਰ ਨਹੀਂ ਪੱਕਣੀਆਂ ਹੈਗੀਆਂ। ਤੇ ਬਸ ਕੜਾਹੀ ਦੇ ਹਿਸਾਬ ਨਾਲ ਹੀ ਆਪਾਂ ਪਾ ਦੇਣੀਆਂ ਜਿੰਨੀਆਂ ਕੜਾਹੀ ਦੇ ਵਿੱਚ ਆਉਣਗੀਆਂ। ਤੇ ਫਿਰ ਇਹ ਮੱਠੀਆਂ ਜਿਹੜੀਆਂ ਵਧੀਆ ਪੱਕ ਜਾਂਦੀਆਂ ਇਕਸਾਰ ਇੱਕੋ ਜਿਹੀਆਂ। ਤੇ ਲਓ ਜੀ, ਇਹ ਵੀ ਆਪਣਾ ਪੂਰ ਪੱਕ ਗਿਆ ਤੇ ਮੱਠੀਆਂ ਆਪਣੀਆਂ ਬਣ ਗਈਆਂ ਜੀ, ਬਹੁਤ ਹੀ ਵਧੀਆ ਬਣੀਆਂ, ਕ੍ਰਿਸਪੀ ਕ੍ਰਿਸਪੀ, ਕਰੰਚੀ ਕਰੰਚੀ। ਚਾਹ ਨਾਲ ਖਾਓ ਤੁਸੀਂ, ਦਹੀਂ ਨਾਲ ਖਾਓ, ਜਿੱਦਾਂ ਮਰਜ਼ੀ ਖਾਓ ਇਹਨਾਂ ਨੂੰ, ਜਿੱਦਾਂ ਵੀ ਤੁਸੀਂ ਪਸੰਦ ਕਰਦੇ ਹੋ। ਤੇ ਬਹੁਤ ਹੀ ਟੇਸਟੀ ਲੱਗਦੀਆਂ ਜੀ ਇਹ, ਵਿੱਚ ਅਜਵਾਇਣ ਦਾ ਫਲੇਵਰ ਹੁੰਦਾ। ਬਾਕੀ ਤੁਸੀਂ ਮੇਥੀ ਵਗੈਰਾ ਵੀ ਪਾ ਸਕਦੇ ਹੋ, ਸੁੱਕੀ ਮੇਥੀ ਪਾ ਕੇ ਵੀ ਬਣ ਜਾਂਦੀ ਬਹੁਤ ਵਧੀਆ। ਤੇ ਲਓ ਜੀ, ਤੁਹਾਨੂੰ ਤੋੜ ਕੇ ਵੀ ਦਿਖਾ ਦਿੰਦੇ ਹਾਂ ਆਪਾਂ। ਦੇਖੋ ਕਿੰਨੀਆਂ ਕ੍ਰਿਸਪੀ ਬਣੀਆਂ ਤੇ ਕਿੰਨੀਆਂ ਵਧੀਆ ਬਣੀਆਂ। ਬਸ ਇਹੀ ਧਿਆਨ ਰੱਖਣਾ, ਇਹਨਾਂ ਨੂੰ ਬਿਲਕੁਲ ਪਤਲੀਆਂ ਵੇਲਣਾ, ਮੋਟੀਆਂ ਨਹੀਂ ਵੇਲਣਾ ਹੈਗਾ। ਤੇ ਉੱਪਰ ਆਪਾਂ ਕਾਲਾ ਨਮਕ ਪਾਤਾ ਤੇ ਨਮਕ ਆਪਾਂ ਉੱਧਰ ਵੀ ਪਾਇਆ ਸੀ, ਇੱਥੇ ਤੁਸੀਂ ਹਿਸਾਬ ਨਾਲ ਪਾ ਲਿਓ, ਬਸ ਜ਼ਿਆਦਾ ਨਾ ਹੋ ਜੇ ਕਿਤੇ। ਤੇ ਉੱਧਰ ਵੀ ਤੁਸੀਂ ਸਵਾਦ ਦੇ ਹਿਸਾਬ ਨਾਲ ਹੀ ਪਾ ਲੈਣਾ ਨਮਕ। ਲਓ ਜੀ, ਆਪਾਂ ਤੋੜ ਕੇ ਤੁਹਾਨੂੰ ਦਿਖਾ ਦਿੱਤੀ ਹੈ ਮੱਠੀ ਕਿੰਨੀ ਵਧੀਆ ਕ੍ਰਿਸਪੀ ਕਰੰਚੀ ਬਣੀ ਹੈ। ਤੁਸੀਂ ਵੀ ਇਸ ਤਰ੍ਹਾਂ ਘਰੇ ਬਣਾ ਸਕਦੇ ਆ ਜੀ, ਮੱਠੀਆਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ। ਕਈ ਵਾਰ ਨਾ ਇਹ ਚਾਹ ਨਾਲ ਖਾ ਲਈਏ ਆਪਾਂ, ਤੇਜ਼ਾਬ ਬਣ ਜਾਂਦਾ, ਫਿਰ ਇਸ ਤਰ੍ਹਾਂ ਤੁਸੀਂ ਦਹੀਂ ਨਾਲ ਵੀ ਖਾ ਸਕਦੇ ਆ, ਇੱਦਾਂ ਵੀ ਬਹੁਤ ਟੇਸਟੀ ਲੱਗਦੀਆਂ ਦਹੀਂ ਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਪਾ ਕੇ, ਚਾਹੇ ਉੱਦਾਂ ਵੀ ਦਹੀਂ ਦੇ ਵਿੱਚ ਮਿੱਠਾ ਵੀ ਨਾ ਪਾਇਆ ਹੋਵੇ ਤਾਂ ਵੀ ਇੱਦਾਂ ਤੁਸੀਂ ਖਾ ਸਕਦੇ ਹੋ, ਬਹੁਤ ਹੀ ਵਧੀਆ ਲੱਗਦੀਆਂ ਜੀ। ਤੇ ਹੁਣ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰਨੀ ਨਾ ਭੁੱਲਿਓ ਜੀ। Mehraj Rasoi ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੱਠੀਆਂ ਜਿਹੜੀਆਂ ਬੰਦ ਡੱਬੇ ਦੇ ਵਿੱਚ ਪਾ ਕੇ ਰੱਖ ਲਓ ਤਾਂ ਕਿ ਸਿੱਲੀਆਂ ਨਾ ਹੋ ਜਾਣ, ਤੇ ਜਿੰਨਾ ਟਾਈਮ ਮਰਜ਼ੀ ਰੱਖੋ ਤੁਸੀਂ, ਖਰਾਬ ਨਹੀਂ ਹੁੰਦੀਆਂ। ਸੁੱਕੀ ਚੀਜ਼ ਕਾਫੀ ਟਾਈਮ ਕੱਢ ਜਾਂਦੀ ਹੈ ਨਾ। ਤੇ ਹੁਣ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।